ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਜਿਹੜੇ ਕੁਐਸਚਨ ਬਾਰ-ਬਾਰ ਪੰਜਾਬ ਪੁਲਿਸ ਪੇਪਰ ਦੇ ਵਿੱਚ ਆ ਰਹੇ ਨੇ ਉਹ ਵਾਲੇ, ਤੇ ਹੋਰ ਜਿਹੜੇ ਮੈਨੂੰ ਲੱਗਦਾ ਵੀ ਕੁਝ ਜਿਹੜੇ ਰਿਪੀਟ ਹੋ ਸਕਦੇ ਨੇ ਕੁਐਸਚਨ ਅੱਗੇ, ਤੇ ਉਹ ਪੰਜਾਹ ਦੇ ਕਰੀਬ ਕੁਐਸਚਨ ਲੈ ਕੇ ਆਇਆ। ਜੇ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਬੱਚਿਆਂ ਤੱਕ ਇਹ ਕੁਐਸਚਨ ਪਹੁੰਚ ਸਕਣ ਤੇ ਵੱਧ ਤੋਂ ਵੱਧ ਬੱਚਿਆਂ ਦਾ ਭਲਾ ਹੋ ਸਕੇ। ਜਿਵੇਂ ਆਰਟੀਕਲ ਚੌਦਾਂ ਤੋਂ ਅਠਾਰਾਂ ਇਹ ਪੁੱਛਿਆ ਜਾ ਰਿਹਾ ਬਾਰ, ਰਾਈਟ ਟੂ ਇਕੁਐਲਿਟੀ। ਆਰਟੀਕਲ ਸਤਾਰਾਂ ਛੂਤਛਾਤ ਦੀ ਮਨਾਹੀ। ਆਰਟੀਕਲ ਛਿਹੱਤਰ ਭਾਰਤ ਦਾ ਅਟਾਰਨੀ ਜਨਰਲ, ਇਹ ਪੁੱਛਿਆ ਜਾ ਰਿਹਾ ਵਾਰ-ਵਾਰ। ਫਿਰ ਪੰਜਾਬ ਵਿੱਚ ਸੈਕਸ ਰੇਸ਼ੋ, ਲਿੰਗ ਅਨੁਪਾਤ ਹੈ ਕਿੰਨਾ? ਅੱਠ ਸੌ ਪਚਾਨਵੇਂ ਹਜ਼ਾਰ ਦੇ ਬਦਲੇ। ਤੇ ਪੰਜਾਬ ਵਿੱਚ ਪੇਂਡੂ ਜਨਸੰਖਿਆ ਕਿੰਨੀ ਹੈ ਬਈ, ਇਹ ਪੁੱਛਿਆ ਜਾ ਰਿਹਾ, ਤੇ ਉਹ ਹੈਗੀ ਹੈ ਪੈਂਹਠ ਪੁਆਇੰਟ ਬਵੰਜਾ ਪਰਸੈਂਟ। ਸ਼ਹਿਰੀ ਪਾਪੂਲੇਸ਼ਨ ਹੈਗੀ ਸੈਂਤੀ ਪੁਆਇੰਟ ਅਠਤਾਲੀ ਪਰਸੈਂਟ। ਪੰਜਾਬ ਵਿੱਚ ਕੁੱਲ ਆਬਾਦੀ ਕਿੰਨੀ ਹੈ? ਦੋ ਕਰੋੜ ਸੱਤਰ ਲੱਖ। ਪੰਜਾਬ ਦਾ ਪੁਰਾਣਾ ਕਿਲ੍ਹਾ ਲੋਧੀ ਕਿਲ੍ਹਾ ਕਿਸ ਨੇ ਬਣਵਾਇਆ? ਲੋਧੀਆਂ ਨੇ। ਤੇ ਕਿਹੜੇ ਸ਼ਹਿਰ ਦੇ ਵਿੱਚ ਹੈ? ਲੁਧਿਆਣੇ ਦੇ ਵਿੱਚ ਹੈ। ਕਿਹੜੇ ਦਰਿਆ 'ਤੇ ਹੈ? ਸਤਲੁਜ 'ਤੇ ਹੈ। ਚਾਰ ਕੁਐਸਚਨ ਇਹਦੇ ਬਾਰੇ ਪੁੱਛੇ ਜਾ ਚੁੱਕੇ ਨੇ। ਪੰਜਾਬ ਦਾ ਖੇਤਰਫਲ ਨਹੀਂ ਪੁੱਛਿਆ ਗਿਆ, ਪੁੱਛਿਆ ਜਾ ਸਕਦਾ, ਪੰਜਾਹ ਹਜ਼ਾਰ ਤਿੰਨ ਸੌ ਬਾਹਠ। ਲੈਟੀਟਿਊਡ ਵੀ ਲਿਖਿਆ ਹੋਇਆ, ਲੌਂਗੀਟਿਊਡ ਵੀ ਲਿਖਿਆ ਹੋਇਆ, ਪਿਛਲੀ ਵਾਰ ਪੁੱਛਿਆ ਗਿਆ ਸੀਗਾ। ਸ਼ੇਪ ਆਫ ਪੰਜਾਬ ਕਿਸ ਤਰ੍ਹਾਂ ਦੀ ਹੈ? ਟ੍ਰਾਇੰਗੂਲਰ। ਸਟੇਟ ਬਰਡ ਪੁੱਛਿਆ ਗਿਆ ਇਹ ਬਾਜ। State animal black buck. State tree ਸ਼ੀਸ਼ਮ, ਟਾਹਲੀ, ਠੀਕ ਹੈ ਜੀ। State aquatic animal Indus dolphin. ਸਭ ਤੋਂ ਵੱਧ ਸੈਕਸ ਰੇਸ਼ੋ ਕਿੱਥੇ ਦੀ ਹੈ? ਹੁਸ਼ਿਆਰਪੁਰ, ਨੌ ਸੌ ਇਕਾਹਠ ਹਜ਼ਾਰ ਦੇ ਬਦਲੇ। ਸਭ ਤੋਂ ਘੱਟ ਸੈਕਸ ਰੇਸ਼ੋ ਬਠਿੰਡਾ, ਅੱਠ ਸੌ ਅਠਾਹਠ ਹਜ਼ਾਰ ਬਦਲੇ। ਸਭ ਤੋਂ ਵੱਧ ਆਬਾਦੀ ਲੁਧਿਆਣਾ, ਚੌਂਤੀ ਪੁਆਇੰਟ ਨੜਿਨਵੇਂ ਲੱਖ। ਸਭ ਤੋਂ ਘੱਟ ਆਬਾਦੀ ਬਠਿੰ ਬਰਨਾਲਾ, ਪੰਜ ਪੁਆਇੰਟ ਛਿਆਨਵੇਂ ਲੱਖ। Highest child sex ratio Punjab ਦੇ ਵਿੱਚ ਕਿੱਥੇ ਦੀ ਹੈ? ਪੰਜਾਬ ਦੇ ਵਿੱਚ ਹੈ ਕਿੰਨੀ ਵੈਸੇ ਤਾਂ? ਅੱਠ ਸੌ ਛਿਆਲੀ ਹਜ਼ਾਰ ਦੇ ਬਦਲੇ। ਤੇ ਸਭ ਤੋਂ ਵੱਧ ਕਿੱਥੇ ਹੈ? ਐਸ ਬੀ ਐਸ ਨਗਰ, ਅੱਠ ਸੌ ਪਚਾਸੀ। ਪੰਜਾਬ ਵਿੱਚ ਵਸੋਂ ਘਣਤਾ ਪੰਜ ਸੌ ਇਕਵੰਜਾ ਕਿਲੋਮੀਟਰ ਸਕੁਏਅਰ। ਸਭ ਤੋਂ ਵੱਧ ਵਸੋਂ ਘਣਤਾ ਕਿਹੜੇ ਜ਼ਿਲ੍ਹੇ ਦੀ ਹੈ? ਲੁਧਿਆਣਾ, ਨੌ ਸੌ ਅਠੱਤਰ ਵਰਗ ਕਿਲੋਮੀਟਰ ਸਕੁਏਅਰ। ਸਭ ਤੋਂ ਘੱਟ ਵਸੋਂ ਘਣਤਾ ਮੁਕਤਸਰ ਸਾਹਿਬ, ਤਿੰਨ ਸੌ ਅਠਤਾਲੀ ਵਰਗ ਕਿਲੋਮੀਟਰ ਸਕੁਏਅਰ। ਪੰਜਾਬ ਦੇ ਵਿੱਚ ਕਿਹੜੇ ਕਿਹੜੇ ਰਿਲੀਜਨ, ਕਿੰਨੀ ਕਿੰਨੀ ਪਾਪੂਲੇਸ਼ਨ ਹੈ, ਕਿੰਨੀ ਪਰਸੈਂਟੇਜ ਆ, ਉਹ ਆਪਾਂ ਸਾਰੀ ਲਿਖਤੀ, ਤੁਸੀਂ ਦੇਖ ਸਕਦੇ ਹੋ। ਫਿਰ ਸਭ ਤੋਂ ਵੱਧ ਐਸਸੀ ਪਾਪੂਲੇਸ਼ਨ ਪੰਜਾਬ ਦੇ ਵਿੱਚ, ਵੈਸੇ ਐਸਸੀ ਪਾਪੂਲੇਸ਼ਨ ਹੈ ਕਿੰਨੀ ਹੈ? ਬਿਆਲੀ ਪੁਆਇੰਟ ਇਕਵੰਜਾ ਪਰਸੈਂਟ, ਠੀਕ ਹੈ ਜੀ। ਇਹ ਇਕੱਲੇ ਹੁਸ਼ਿਆਰਪੁਰ ਦੇ ਵਿੱਚ ਹੈ, ਇਹ ਬਿਆਲੀ ਪੁਆਇੰਟ ਇਕਵੰਜਾ ਪਰਸੈਂਟ ਹੁਸ਼ਿਆਰਪੁਰ ਦੇ ਵਿੱਚ ਹੈ। ਤੇ ਜੇ ਪੇਂਡੂ ਇਲਾਕਾ ਦੇਖਣਾ ਹੋਵੇ, ਇਕੱਲੇ ਪੇਂਡੂ ਇਲਾਕੇ ਦੀ ਗੱਲ ਕਰੀਏ ਤਾਂ ਜਲੰਧਰ 'ਚ ਹੈ ਉਣੰਜਾ ਪੁਆਇੰਟ ਨੌ ਪਰਸੈਂਟ ਤੇ ਪੰਜਾਬ ਦੇ ਵਿੱਚ ਹੁੰਦੀ ਹੈ ਇਕੱਤੀ ਪੁਆਇੰਟ ਚੁਰਾਨਵੇਂ ਪਰਸੈਂਟ।
ਠੀਕ ਹੈ ਜੀ। ਫਿਰ ਆ ਗਿਆ ਆਪਣਾ ਸਭ ਤੋਂ ਘੱਟ ਜਿਹੜੀ ਐਸਸੀ ਪਾਪੂਲੇਸ਼ਨ ਆ, ਇੱਕੀ ਪੁਆਇੰਟ ਸੱਤ ਪਰਸੈਂਟ ਐਸ ਏ ਐਸ ਨਗਰ 'ਚ ਹੈ। ਫਿਰ ਆ ਗਿਆ ਸਭ ਤੋਂ ਵੱਧ ਹਿੰਦੂ ਪਾਪੂਲੇਸ਼ਨ ਕਿੱਥੇ ਹੈ? ਐਸ ਬੀ ਐਸ ਨਗਰ ਛਿਆਹਠ ਪਰਸੈਂਟ। ਸਭ ਤੋਂ ਘੱਟ ਤਰਨਤਾਰਨ ਪੰਜ ਪਰਸੈਂਟ, ਸਭ ਤੋਂ ਵੱਧ ਸਿੱਖ ਤਰਨਤਾਰਨ ਤਰਾਨਵੇਂ ਪੁਆਇੰਟ ਤਿੰਨ ਪਰਸੈਂਟ, ਸਭ ਤੋਂ ਵੱਧ ਮੁਸਲਿਮ ਸੰਗਰੂਰ ਬਿਆਸੀ ਪਰਸੈਂਟ ਦੋ ਹਜ਼ਾਰ ਗਿਆਰਾਂ ਦੇ ਅਨੁਸਾਰ, ਪਰ ਜੇ ਅੱਜ ਦੇਖਣਾ ਹੋਵੇ ਤਾਂ ਮਲੇਰਕੋਟਲਾ। ਸਭ ਤੋਂ ਵੱਧ ਈਸਾਈ ਪਾਪੂਲੇਸ਼ਨ ਗੁਰਦਾਸਪੁਰ, ਸਭ ਤੋਂ ਵੱਧ ਜੈਨ ਲੁਧਿਆਣਾ, ਸਭ ਤੋਂ ਵੱਧ ਬੁੱਧ ਧਰਮ ਦੇ ਨਵਾਂ ਸ਼ਹਿਰ। ਸ਼ਿਵਾਲਿਕ ਦੇ ਜ਼ਿਲ੍ਹੇ ਕਿਹੜੇ ਕਿਹੜੇ ਨੇ? ਪਠਾਨਕੋਟ, ਨਵਾਂ ਸ਼ਹਿਰ, ਗੁਰਦਾਸਪੁਰ, ਰੂਪਨਗਰ, ਹੁਸ਼ਿਆਰਪੁਰ, ਮੋਹਾਲੀ। ਮਹਾਰਾਜਾ ਰਣਜੀਤ ਸਿੰਘ ਦਾ ਜਨਮ ਤੇਰ੍ਹਾਂ ਨਵੰਬਰ ਸਤਾਰਾਂ ਸੌ ਅੱਸੀ ਨੂੰ ਗੁਜਰਾਂਵਾਲਾ ਵਿਖੇ ਹੋਇਆ। ਮਿਸਲ ਦਾ ਨਾਮ ਕੀ ਆ? ਸ਼ੁਕਰਚੱਕੀਆ। ਪਿਤਾ ਦਾ ਨਾਮ ਮਹਾਂ ਸਿੰਘ, ਮਾਤਾ ਦਾ ਨਾਮ ਰਾਜ ਕੌਰ। ਆਰਟੀਕਲ ਉੱਨੀ ਬਾਰੇ ਪੁੱਛਿਆ ਗਿਆ ਹੈ, ਛੇ ਤਰ੍ਹਾਂ ਦੀ ਫਰੀਡਮ ਦੱਸਦਾ ਹੈ। ਆਰਟੀਕਲ ਵੀਹ, ਕਿਸੇ ਵਿਅਕਤੀ ਨੂੰ ਆਪਣੇ ਖਿਲਾਫ ਗਵਾਹੀ ਦੇਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ। ਆਰਟੀਕਲ ਇੱਕੀ, ਜੀਵਨ ਦਾ ਅਧਿਕਾਰ। ਆਰਟੀਕਲ ਬੱਤੀ, ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ। ਆਰਟੀਕਲ ਚਾਲੀ, ਗ੍ਰਾਮ ਪੰਚਾਇਤਾਂ ਦਾ ਅਧਿਕਾਰ। ਆਰਟੀਕਲ ਇਕਵੰਜਾ ਏ, ਮੌਲਿਕ ਕਰਤੱਵ। ਆਰਟੀਕਲ ਬਵੰਜਾ, ਭਾਰਤ ਦਾ ਰਾਸ਼ਟਰਪਤੀ ਹੋਵੇਗਾ। ਆਰਟੀਕਲ ਸੱਠ, ਰਾਸ਼ਟਰਪਤੀ ਦੀ ਸਹੁੰ। ਆਰਟੀਕਲ ਇਕਾਹਠ, ਰਾਸ਼ਟਰਪਤੀ ਉੱਪਰ ਮਹਾਂਦੋਸ਼। ਆਰਟੀਕਲ ਇੱਕ ਸੌ ਅੱਠ, ਸੰਸਦ ਦੇ ਦੋਹਾਂ ਸਦਨਾਂ ਦੀ ਸਾਂਝੀ ਬੈਠਕ। ਪੰਜਾਬ ਵਿੱਚ ਮਰਦਾਂ ਦੀ ਜਨਸੰਖਿਆ ਬਵੰਜਾ ਪੁਆਇੰਟ ਅੱਠ ਪਰਸੈਂਟ, ਔਰਤਾਂ ਦੀ ਸੰਤਾਲੀ ਪੁਆਇੰਟ ਦੋ ਪਰਸੈਂਟ। ਲਿਟਰੇਸੀ ਰੇਟ ਪੰਜਾਬ ਦੇ ਵਿੱਚ ਜੇ ਦੇਖੀਏ ਤਾਂ ਪਝੱਤਰ ਪੁਆਇੰਟ ਚੁਰਾਸੀ ਪਰਸੈਂਟ ਹੈ। ਮੇਲ ਕਿੰਨੇ ਨੇ ਪੜ੍ਹੇ ਲਿਖੇ? ਅੱਸੀ ਪੁਆਇੰਟ ਚੁਤਾਲੀ ਅਤੇ ਫੀਮੇਲ ਹੈਗੀਆਂ ਸੱਤਰ ਪੁਆਇੰਟ ਤਿਹੱਤਰ। ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਹੁਸ਼ਿਆਰਪੁਰ ਪਚਾਸੀ ਚਾਰ ਪਰਸੈਂਟ, ਸਭ ਤੋਂ ਘੱਟ ਮਾਨਸਾ ਬਾਹਠ ਪੁਆਇੰਟ ਅਠਾਹਠ ਪਰਸੈਂਟ। ਅੱਗੇ ਸੀਗਾ ਸੋਧ ਆਈਆਂ ਨੇ ਜਿਹੜੀਆਂ ਜਿਹੜੀਆਂ ਅਮੈਂਡਮੈਂਟ, ਇਹਨਾਂ ਬਾਰੇ ਪੜ੍ਹ ਲਿਓ। ਛਿਆਸੀਵੀਂ ਅਮੈਂਡਮੈਂਟ ਪੁੱਛੀ ਆ, ਚੁਤਾਲੀਵੀਂ, ਇਕਾਹਠ, ਤਿਹੱਤਰ, ਚੁਹੱਤਰ ਅਤੇ ਬਿਆਲੀ। ਗੋਬਿੰਦਗੜ੍ਹ ਦਾ ਕਿਲ੍ਹਾ ਕਿੱਥੇ ਆ? ਅੰਮ੍ਰਿਤਸਰ। ਇਹ ਪੁੱਛਿਆ ਜਾ ਚੁੱਕਿਆ ਏ ਅਤੇ ਇਹ ਕੁਐਸਚਨ ਅੱਗੇ ਲੱਗਦਾ ਵੀ ਪੁੱਛੇ ਜਾ ਸਕਦੇ ਨੇ, ਇਸ ਕਰਕੇ ਮੈਂ ਲਿਖੇ ਨੇ। ਮਹਾਰਾਜਾ ਰਣਜੀਤ ਸਿੰਘ ਦੀ ਘੋੜੇ ਦਾ ਨਾਮ, ਉਹਨਾਂ ਦੀ ਜਿਹੜੇ ਮਸ਼ਹੂਰ ਘੋੜਾ ਸੀ, ਉਹ ਇੱਕ ਘੋੜੀ ਸੀਗੀ ਜਿਹਦਾ ਨਾਮ ਸੀ ਲਾਲੀ ਲੈਲੀ। ਅੱਗੇ ਸੀਗਾ ਫੇਮਸ ਨਗਾੜਾ ਕਿਹੜਾ ਸੀ? ਰਣਜੀਤ ਨਗਾੜਾ। ਅੱਛਾ, ਇਹ ਘੋੜੀ ਨੂੰ ਸਫੈਦ ਪਰੀ ਵੀ ਕਹਿੰਦੇ ਸੀ। ਫੇਮਸ ਕੈਨਨ ਮਤਲਬ ਤੋਪ ਕਿਹੜੀ ਸੀਗੀ? ਉਹਦਾ ਨਾਮ ਸੀ ਜ਼ਮਜ਼ਮਾ। ਠੀਕ ਹੈ ਜੀ। ਇਹ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਜਾਣਕਾਰੀ ਇੱਦਾਂ ਹੀ ਪੰਜਾਹ ਕੁਐਸਚਨ ਲੈ ਕੇ ਆਉਂਗਾ ਜਿਹੜੇ ਇੰਪੋਰਟੈਂਟ ਨੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।